ਕਾਲਜ ਦੇ ਵਿਦਿਆਰਥੀਆਂ ਨੇ ਲੁੱਟੀ ਨਵੀਂ ਗੱਡੀ, ਪੁਲਿਸ ਨੇ ਕਾਬੂ ਕੀਤੇ 2 ਵਿਦਿਆਰਥੀ। ਚੰਡੀਗੜ੍ਹ ਦੇ ਨਾਮੀ ਕਾਲਜ ਦੇ ਦੱਸੇ ਜਾ ਰਹੇ ਨੇ ਵਿਦਿਆਰਥੀ। ਨਸ਼ੇ ਦੀ ਹਾਲਤ 'ਚ ਕੀਤੀ 4 ਮੁੰਡਿਆਂ ਨੇ ਵਾਰਦਾਤ।
ਚੰਡੀਗੜ੍ਹ ਦੇ 15-16 ਡਿਵਾਈਡਿੰਗ ਤੇ 20-21 ਤਰੀਕ ਦੀ ਰਾਤ ਨੂੰ ਇੱਕ ਗੱਡੀ ਜਿਹੜੀ ਹੈਗੀ ਉਹ ਜੈਕ ਹੋਈ ਸੀ। ਕਾਰ, ਜਿਮਨੀ ਕਾਰ ਜਿਹੜੀ ਹੈਗੀ ਉਹ ਲੁੱਟ ਖੋਹ ਕਰਕੇ ਫਰਾਰ ਹੋ ਗਏ ਸੀ। XUV ਗੱਡੀ ਦੇ ਵਿੱਚ ਆਏ ਸੀਗੇ ਮੁੰਡੇ, 4 ਮੁੰਡੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਲਗਾਤਾਰ ਇਨਵੈਸਟੀਗੇਸ਼ਨ ਕਰਦੇ ਹੋਏ ਮਾਮਲਾ ਦਰਜ ਕੀਤਾ ਗਿਆ ਸੀ ਸੈਕਟਰ 11 ਪੁਲਿਸ ਸਟੇਸ਼ਨ ਦੇ ਵਿੱਚ, ਜਿਹਦੇ ਵਿੱਚ ਹੁਣ ਪੁਲਿਸ ਨੇ ਦੋ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ, ਇੱਕ ਕਾਰਤਿਕ ਤੇ ਭਾਨੂ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ SD college ਦੇ ਸਟੂਡੈਂਟਸ ਨੇ ਔਰ ਉਸ ਦਿਨ ਰਾਤ ਨੂੰ ਇੱਕ ਬ੍ਰਾਂਡ ਨਿਊ ਗੱਡੀ ਬਿਲਕੁਲ ਕੰਪਨੀ ਤੋਂ ਡਿਲੀਵਰ ਕਰਨ ਜਾ ਰਿਹਾ ਸੀ ਡਰਾਈਵਰ ਕੁਲਦੀਪ, ਔਰ ਉਸ ਤੋਂ ਇੱਕ ਗੱਡੀ ਖੋ ਕੇ ਭੱਜੇ ਸੀਗੇ। ਹਾਲਾਂਕਿ ਦੂਜੇ ਦਿਨ ਗੱਡੀ ਰਿਕਵਰ ਕਰ ਲਈ ਗਈ ਸੀ, ਹਰਿਆਣਾ ਦੇ ਜਗਾਦਰੀ ਤੋਂ ਪੈਟਰੋਲ ਪੰਪ ਦੇ ਨਾਲ ਤੋਂ ਇਹ ਗੱਡੀ ਰਿਕਵਰ ਕੀਤੀ ਗਈ ਸੀ ਤੇ ਹੁਣ ਪੁਲਿਸ ਨੇ ਇਹਦੇ ਵਿੱਚ 4 ਦੇ ਖਿਲਾਫ ਮਾਮਲਾ ਦਰਜ ਕੀਤਾ ਸੀਗਾ ਔਰ ਹੁਣ 2 ਦੀ ਗ੍ਰਿਫਤਾਰੀ ਹੋਈ ਹੈ, ਕਾਰਤਿਕ ਤੇ ਭਾਨੂ, 2 ਦੀ ਗ੍ਰਿਫਤਾਰੀ ਹੋਈ ਹੈ। ਬਾਕੀਆਂ ਦੀ ਜਿਹੜੀ ਹੈਗੀ ਭਾਲ ਕੀਤੀ ਜਾ ਰਹੀ, ਲਗਾਤਾਰ ਟੀਮਾਂ ਜਿਹੜੀਆਂ ਉਹ ਰੇਡ ਕਰ ਰਹੀ ਹੈ। ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਸੀਨੀਅਰ ਅਫਸਰਾਂ ਵੱਲੋਂ ਦਿੱਤੀ ਗਈ ਹੈ ਕਿ ਦੇਰ ਰਾਤ ਇਹ ਗੱਡੀ ਖੋ ਕੇ ਇਹ ਸਿੱਧਾ ਹਰਿਆਣਾ ਭੱਜੇ ਸੀਗੇ, ਲੇਕਿਨ ਜਿਹੜੀ ਗੱਡੀ ਤੇ ਆਏ ਸੀਗੇ XUV ਤੇ, ਉਹ ਆਪਣੇ ਦੋਸਤ ਤੋਂ ਮੰਗ ਕੇ ਲੈ ਕੇ ਆਏ ਸੀਗੇ ਕਿ ਸਾਨੂੰ ਕੋਈ PGI ਕੰਮ ਹੈ, ਔਰ ਉਹ ਗੱਡੀ ਮੰਗ ਕੇ ਇੱਥੇ 15-16 ਦੀ ਡਿਵਾਈਡਿੰਗ ਤੇ ਪਹੁੰਚ ਕੇ ਗੱਡੀ ਰੋਕੀ ਗਈ ਇਹਨਾਂ ਵੱਲੋਂ ਔਰ ਉਹਨੂੰ ਜਿਮਨੀ ਗੱਡੀ ਜਿਹੜੀ ਰੋਕੀ ਗਈ ਬਲੈਕ ਕਲਰ ਦੀ, ਔਰ ਉਸ ਤੋਂ ਬਾਅਦ ਜਿਹੜਾ ਉਹਦਾ ਡਰਾਈਵਰ ਹੈ ਉਸ ਨੂੰ ਕੁੱਟਮਾਰ ਕੀਤੀ ਗਈ ਔਰ ਗੱਡੀ ਖੋ ਕੇ ਉੱਥੋਂ ਫਰਾਰ ਹੋ ਗਏ ਸੀ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ ਸਾਹਮਣੇ ਨਹੀਂ ਹੈ, ਨਸ਼ੇ ਦੇ ਵਿੱਚ ਧੁੱਤ ਸੀਗੇ। ਹਾਲਾਂਕਿ ਓਵਰਟੇਕ ਹੋਇਆ, ਆਪਸ 'ਚ ਜਿਹੜੀ ਹੈਗੀ ਗਰਮਾ ਗਰਮੀ ਹੋਈ, ਇਹ ਵੀ ਗੱਲ ਸਾਹਮਣੇ ਆ ਰਹੀ। ਉਸ ਤੋਂ ਬਾਅਦ ਇਹਨੂੰ ਰੋਕਿਆ ਗਿਆ ਜਿਮਨੀ ਦੇ ਡਰਾਈਵਰ ਨੂੰ, ਕੁਲਦੀਪ ਨੂੰ, ਔਰ ਉਸ ਤੋਂ ਬਾਅਦ ਉਹਦੇ ਨਾਲ ਕੁੱਟਮਾਰ ਕੀਤੀ ਗਈ। ਕੁੱਟਮਾਰ ਕਰਨ ਤੋਂ ਬਾਅਦ ਇਹ ਉੱਥੋਂ ਗੱਡੀ ਲੈ ਕੇ ਭੱਜ ਗਏ। ਹਾਲਾਂਕਿ ਜਗਾਦਰੀ ਦੇ ਕੋਲੇ ਗੱਡੀ ਰਿਕਵਰ ਹੋਈ ਸੀ। ਹੁਣ ਦੋਨਾਂ ਨੂੰ ਕਾਬੂ ਵੀ ਕਰ ਲਿਆ ਗਿਆ। ਦੋ ਹੋਰ ਇਹਨਾਂ ਦੇ ਜਿਹੜੇ ਸਾਥੀ ਹੈ ਉਹ ਵੀ ਦੱਸੇ ਜਾ ਰਹੇ ਨੇ ਪ੍ਰਾਈਵੇਟ ਕਾਲਜ ਦੇ ਨੇ, ਸਟੂਡੈਂਟਸ ਨੇ, ਉਹਨਾਂ ਨੂੰ ਵੀ ਹੁਣ ਕਾਬੂ ਕਰਨ ਦੇ ਵਾਸਤੇ ਟੀਮਾਂ ਜਿਹੜੀ ਲਾਈ ਗਈਆਂ। ਲੇਕਿਨ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਚੰਡੀਗੜ੍ਹ ਸਿਟੀ ਸੇਫ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਹੋਈ ਸੀ ਔਰ ਉਸ ਤੋਂ ਬਾਅਦ ਲਗਾਤਾਰ ਜਿਹੜੀ ਟੀਮਾਂ ਹੈ ਉਹ ਕੰਮ ਕਰ ਰਹੀ ਸੀ, ਜਿਹਦੇ ਵਿੱਚ ਚੰਡੀਗੜ੍ਹ ਦੀ ਸੈਕਟਰ 11 ਥਾਣੇ ਦੀ police, DCC, district crime cell, crime branch ਲਗਾਤਾਰ ਇਹਦੇ ਵਿੱਚ ਲੱਗੀ ਹੋਈ ਸੀ। ਹੁਣ ਤੱਕ ਦੀ 2 ਗ੍ਰਿਫਤਾਰੀਆਂ ਹੋ ਚੁੱਕੀਆਂ, ਹੋਰ ਵੀ ਗ੍ਰਿਫਤਾਰੀਆਂ ਵਾਸਤੇ ਲਗਾਤਾਰ ਟੀਮਾਂ ਰੇਡ ਕਰ ਰਹੀਆਂ। ਚੰਡੀਗੜ੍ਹ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, news18 punjab.